ਬਰਨਾਲਾ ਸ਼ਹਿਰ ਵਿੱਚ ਅਵਾਰਾ ਕੁੱਤਿਆਂ ਦਾ ਕਹਿਰ ਦਿਨੋ ਦਿਨ ਵੱਧਦਾ ਜਾ ਰਿਹਾ ਹੈ। ਕੁੱਤਿਆਂ ਵੱਲੋਂ ਲੋਕਾਂ ਨੂੰ ਕੱਟਣ ਦੇ ਮਾਮਲੇ ਲਗਾਤਾਰ ਵੱਧ ਰਹੇ ਹਨ। ਰੋਜ਼ਾਨਾ ਪੰਦਰਾਂ ਤੋਂ ਵੀਹ ਕੇਸ ਕੁੱਤਿਆਂ ਦੇ ਕੱਟੇ ਜਾਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਇਸ ਤੋਂ ਬਿਨਾਂ ਇਹ ਕੁੱਤੇ ਸੜਕ ਹਾਦਸਿਆਂ ਦਾ ਕਾਰਨ ਵੀ ਬਣ ਰਹੇ ਹਨ, ਪਰੰਤੂ ਬਰਨਾਲਾ ਦਾ ਪ੍ਰਸ਼ਾਸਨ ਇਸ ਗੰਭੀਰ ਸਮੱਸਿਆ ਦਾ ਹੱਲ ਕਰਨ ਦੀ ਬਜਾਏ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਉੱਥੇ ਹੀ ਬਰਨਾਲਾ ਵਿੱਚ ਕੁੱਤਿਆਂ ਵੱਲੋਂ ਕੱਟੇ ਜਾਣ ਦੇ ਮਾਮਲਿਆਂ ਉੱਪਰ ਨਜ਼ਰ ਮਾਰੀਏ ਤਾਂ ਫਰਵਰੀ ਮਹੀਨੇ ਦੇ ਤੇਈ ਦਿਨਾਂ ਵਿੱਚ ਦੋ ਸੌ ਮਾਮਲੇ ਸਾਹਮਣੇ ਆ ਚੁੱਕੇ ਹਨ, ਜਦਕਿ ਦੋ ਹਜ਼ਾਰ ਚੌਵੀ ਵਿੱਚ ਦੋ ਹਜ਼ਾਰ ਦੇ ਕਰੀਬ ਮਾਮਲੇ ਸਾਹਮਣੇ ਆਏ ਹਨ। ਬਰਨਾਲਾ ਦੇ ਲੋਕ ਅਵਾਰਾ ਕੁੱਤਿਆਂ ਉੱਪਰ ਨੱਥ ਪਾਉਣ ਦੀ ਮੰਗ ਕਰ ਰਹੇ ਹਨ।
जी, हालात का सामना तो ये है कि कल्ला बच्चे को आप गलियों में छोड़ नहीं सकते हैं, तो इसीलिए बस यही है कि इनका कोई प्रशासन अरेंजमेंट करे इनको, यानी कि इन ये भी नहीं है कि इनको कुछ करे, इनके लिए एक केज हो अलग से जहां इनको रखा जाए। तो यही प्रशासन से रिक्वेस्ट करेंगे, जितने भी कुत्ते आवारा हैं उन पकड़ उन सबको पकड़ के उनकी नसबंदी करी जाए, ताकि जो कि डॉग और ज़्यादा ना हो गली के अंदर। ये जैसे अब गलियां, हमारी गली में दो कुत्ती लगातार सुई हुई हैं जी, सतारह बच्चे हैं उसके। अगर जो बच्चे वो थोड़े तर, अभी तो वो कुत्तियाँ कुछ नहीं कह रही, जब वो बच्चे चलन लग जाएंगे और गड्डियों के नीचे आके मरेंगे, वो ही कुत्तियाँ पता नहीं कितने जनों को ਵੱਢ देंगी, ये नहीं पता। काम वालियाँ आती हैं, वो भी डर डर के आती हैं फिर।
ਇਹ ਬੱਚਾ ਜੀ ਖੇਡਣ ਗਏ ਦੁਪਹਿਰੇ ਬਾਬਾ ਚੁੱਲ੍ਹੇ 'ਚ ਜੀ, ਹਨੂੰਮਾਨ ਦੇ ਮੰਦਰ ਕੋਲੇ ਜੀ। ਉੱਥੇ ਅਵਾਰਾ ਕੁੱਤਿਆਂ ਨੇ ਇਹਨੂੰ ਵੱਢ ਲਿਆ ਜੀ ਇੱਕ ਨੂੰ। ਦੋ ਥਾਵੇਂ ਦੰਦ ਭਰ ਲਏ ਜੀ ਲੱਤ 'ਤੇ, ਬਹੁਤ ਡੂੰਘੇ ਭਰ ਲਏ ਮਤਲਬ ਜੀ। ਹਾਂਜੀ, ਹੁਣ ਟੀਕਾ ਲਵਾਉਣ ਆਏ ਜੀ। ਹਾਂਜੀ ਹਾਂਜੀ, ਬਹੁਤ ਔਖਾ ਹੋਇਆ ਪਿਆ ਜੀ, ਕੁੱਤੇ ਬਹੁਤ ਬਹੁਤ ਨਜਾਇਜ਼ ਨੇ ਜੀ। ਬਸ ਬੱਚੇ ਨੂੰ ਐਂ ਵੀ ਘਰੋਂ ਆਪਾਂ ਛੱਡ ਨਹੀਂ ਸਕਦੇ, ਜੇ ਬਾਹਰ ਜਾਂਦਾ ਤਾਂ ਬਸ ਡਰ ਹੀ ਰਹਿੰਦਾ ਜੀ। ਮੰਗ ਤਾਂ ਜੀ ਇਹਨਾਂ 'ਤੇ ਪਾਬੰਦੀ ਲਾਈ ਜਾਵੇ ਕੋਈ, ਮਤਲਬ ਕਿ ਕਰਿਆ ਜਾਵੇ ਇਹਨਾਂ ਦਾ।
ਸਾਰਾ ਬਰਨਾਲਾ, ਸਾਰੇ ਸ਼ਹਿਰ ਕੁੱਤਿਆਂ ਤੋਂ ਐਡੇ ਕੁ ਦੁਖੀ ਨੇ, ਐਡੇ ਕੁ ਦੁਖੀ ਨੇ, ਆਪਾਂ ਇਹਨਾਂ ਗੱਲਾਂ ਨੂੰ ਸੋਚ ਵੀ ਨਹੀਂ ਸਕਦੇ। ਆਹ ਹੁਣ ਸਾਡਾ ਦੇਖ ਲਓ, ਐਡਾ ਵੱਡਾ ਬਾਜ਼ਾਰ ਆ, ਭਰਿਆ ਬਾਜ਼ਾਰ ਆ, ਸਾਰੀ ਅ, ਮੰਨ ਕੇ ਚੱਲੋ ਬੰਦ ਗਲੀ ਕਹਿੰਦੇ ਆ, ਸ਼ਹਿਰ ਦਾ ਹਾਰਟ ਹੈ ਇਹ। ਇੱਥੇ ਮੰਨ ਕੇ ਚੱਲੋ ਦੁਨੀਆ ਭਰ ਦੇ ਲੋਕ ਕੱਪੜੇ ਲੈਣ ਆਉਂਦੇ ਨੇ। ਪਰਸੋਂ ਚੌਥੇ ਇੰਸੀਡੈਂਟ ਦੇਖਿਆ, ਇੱਕ ਬੁੜੀ ਨੂੰ ਕੁੱਤਿਆਂ ਨੇ, ਦਸ ਕੁੱਤਿਆਂ ਨੇ ਫੜ ਲਿਆ। ਅਸੀਂ ਉਹ ਕੁੱਤਿਆਂ ਨੂੰ ਮਸਾਂ ਛਡਾਇਆ ਜੀ। ਸਾਨੂੰ ਪਤਾ ਉਹਨੂੰ ਕੁੱਤਿਆਂ ਨੂੰ ਪਾੜ ਪਾੜ ਕੇ ਉਹਨੇ ਬੁੜੀ ਨੂੰ ਅ, ਵੀ ਕੱਪੜੇ ਵੀ ਤੱਕ ਵੀ ਪਾੜ ਤੇ ਉਹਦੇ, ਤੇ ਅਸੀਂ ਉਹਨੂੰ ਮਸਾਂ ਛਡਾਇਆ। ਵੀ ਐਡਾ ਬੁਰਾ ਹਾਲ ਹੋਇਆ, ਲੋਕ ਵੈਕਸੀਨ ਲਵਾਉਣ ਜਾਂਦੇ ਨੇ ਹਸਪੀਟਲਾਂ ਦੇ ਵਿੱਚ, ਉੱਥੇ ਵੀ ਐਡੇ ਐਡੇ ਮੰਨ ਕੇ ਚੱਲੋ ਲਾਈਨਾਂ ਲੱਗੀ ਹੋਈਆਂ, ਇੰਨਾ ਬੁਰਾ ਹਾਲ ਕੀਤਾ ਵਾ। ਅਸੀਂ ਇਹਨਾਂ ਕੁੱਤਿਆਂ ਤੋਂ ਬਹੁਤ ਜ਼ਿਆਦਾ ਤੰਗ ਆ ਵੀ ਪ੍ਰਸ਼ਾਸਨ ਕਿੱਥੇ ਤੁਰਿਆ ਫਿਰਦਾ ਹੈ। ਤੇ ਮਿਊਨਿਸਪਲ ਕਮੇਟੀ ਦੇਖ ਲਓ, ਠੀਕ ਹੈ, ਦਸ ਦਸ ਹਜ਼ਾਰ ਰੁਪਏ ਕਹਿੰਦੇ ਵੀ ਅਸੀਂ ਉਹ ਦੇਵਾਂਗੇ, ਵੀਹ ਵੀਹ ਹਜ਼ਾਰ ਰੁਪਏ ਦੇਵਾਂਗੇ, ਵੀ ਬ- ਵੱਧ ਮੰਨ ਕੇ ਚੱਲੋ ਵੀ ਜ਼ਖਮ ਹੋ ਗਏ, ਦਸ ਹਜ਼ਾਰ ਰੁਪਏ ਨੋਰਮਲ ਹੋਣਗੇ। ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਇਹਨਾਂ ਦਾ ਇੱਕ ਪਾਰਟੀਕੂਲਰ ਮੰਨ ਕੇ ਚੱਲੋ ਕੁੱਤਾ ਸ਼ਾਲਾ ਬਣਾਈ ਜਾਵੇ, ਜਿੱਥੇ ਇਹ ਸਾਰੇ ਇਕੱਠੇ ਕਰਕੇ ਉੱਥੇ ਰੱਖੇ ਜਾਣ, ਉਹਨਾਂ ਦਾ ਕੋਈ ਖਾਣੇ ਦਾ ਇੰਤਜ਼ਾਮ ਕੀਤਾ ਜਾਵੇ ਜਾਂ ਕੁਝ ਕੀਤਾ ਜਾਵੇ, ਜਾਂ ਇਹਨਾਂ ਦੀ ਨਸਬੰਦੀਆਂ ਹੋਣ।
ਮੈਂ ਡਾਕਟਰ ਤਪਿੰਦਰਜੋਤ, ਐਸਐਮਓ ਸਿਵਲ ਹਸਪੀਟਲ ਬਰਨਾਲਾ। ਸਾਡੇ ਸਿਵਲ ਹਸਪਤਾਲ ਬਰਨਾਲਾ 'ਚ ਲਾਸਟ ਈਅਰ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਹਜ਼ਾਰ ਤੇਈ ਕੇਸਿਸ ਟੋਟਲ ਆਏ ਡੌਗ ਬਾਈਟ ਦੇ, ਜਿਨ੍ਹਾਂ ਨੂੰ ਅਸੀਂ ਵੈਕਸੀਨੇਸ਼ਨ ਦਿੱਤੀ ਹੈ, ਤੇ ਦੋ ਹਜ਼ਾਰ ਤੇਈ ਦੇ ਵਿੱਚ ਅ, ਦੋ ਹਜ਼ਾਰ ਤਿੰਨ ਸੀਗੇ।
ਮਤਲਬ ਦੋ ਹਜ਼ਾਰ ਦੇ ਕਰੀਬ ਐਨੂਅਲ ਹੈਗੇ ਕੇਸ ਜਿਹੜੇ ਪਿਛਲੇ ਦੋ ਸਾਲਾਂ 'ਚ ਆਏ। ਸਾਡੇ ਕੋਲ ਡੇਲੀ ਪੰਦਰਾਂ ਟੂ ਵੀਹ ਕੇਸਿਸ ਡੌਗ ਬਾਈਟ ਦੇ ਆਉਂਦੇ ਆ, ਉਹਨਾਂ ਨੂੰ vaccine as well as immunoglobulin ਦੋਨੇ ਐਜ਼ ਐਜ਼ ਪਰ ਇੰਡੀਕੇਸ਼ਨ ਦਿੱਤੇ ਜਾਂਦੇ। ਨਹੀਂ, ਡੌਗ ਬਾਈਟ ਨਾਲ ਐਡਮਿਟ ਤਾਂ ਨਹੀਂ ਕੋਈ ਹੁੰਦਾ, ਮਤਲਬ ਉਹ ਤਾਂ ਐਕਸਟ੍ਰੀਮ ਕੇਸਿਸ ਹੈ, ਕੋਈ ਜ਼ਿਆਦਾ ਸੀਰੀਅਸ ਹੋਵੇ ਫੇਰ ਹੈ, ਅਦਰਵਾਈਜ਼ ਪੰਦਰਾਂ ਤੋਂ ਵੀਹ ਪੇਸ਼ੈਂਟ ਓਪੀਡੀ ਬੇਸਿਸ 'ਤੇ ਆਉਂਦੇ ਆ ਜਿਨ੍ਹਾਂ ਨੂੰ ਵੈਕਸੀਨੇਸ਼ਨ ਦਿੱਤੀ ਜਾਂਦੀ ਹੈ। ਉਹਦੇ 'ਚ ਤਾਂ ਇਹ ਵੀ ਜੇ ਜਿਨ੍ਹਾਂ ਨੇ ਪਾਲਤੂ ਰੱਖੇ ਹੋਏ ਨੇ ਡੌਗਸ, ਉਹਨਾਂ ਨੂੰ ਚਾਹੀਦਾ ਉਹਨਾਂ ਦੀ ਪ੍ਰੋਪਰ ਵੈਕਸੀਨੇਸ਼ਨ ਕਰਵਾ ਕੇ ਰੱਖਣ। ਅਗਰ ਡੌਗਸ ਵੈਕਸੀਨੇਟਡ ਨੇ, ਫਿਰ ਉਹਨਾਂ ਨੂੰ ਡੌਗ ਬਾਈਟ ਤੋਂ ਬਾਅਦ ਮਤਲਬ ਵੈਕਸੀਨੇਸ਼ਨ ਦੀ ਐਟਲੀਸਟ ਪਰਸਨ ਨੂੰ ਲੋੜ ਨਹੀਂ ਹੈ। ਮਤਲਬ ਪੇਸ਼ੈਂਟਸ ਨੂੰ ਚਾਹੀਦਾ ਵੀ ਆਪਣੇ ਜੋ ਜੋ ਵੀ ਪੈਟਸ ਰੱਖੇ ਨੇ, ਉਹਨੂੰ ਪ੍ਰੋਪਰਲੀ ਵੈਕਸੀਨੇਟ ਕਰਵਾ ਕੇ ਰੱਖਣ।